ਅੱਜ ਮੈਂ ਫੇਰ ਪਹੁੰਚਿਆ ਜੀ ਆਪਣੇ ਮਿੱਤਰ ਦੀ ਦੁਕਾਨ ਦੇ ਵਿੱਚ, ਜਸਵਾਲ ਸਿੰਘ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਏ ਬਾਏ ਜਿਵੇਂ ਜਹਾਜ਼ ਚੜ੍ਹਨਾ। ਅੱਛਾ, ਮੇਰੀ ਗੱਲ ਸੁਣ, ਮੈਂ ਜਾਣਾ ਕਿਤੇ ਪ੍ਰੋਗਰਾਮ ਤੇ, ਤੇ ਮੈਨੂੰ ਦਿਖਾ ਕੱਪੜੇ ਕੁਛ ਵਧੀਆ ਜੇ।
ਹਾਂਜੀ, ਠੀਕ ਹੈ।
ਹਾਂ ਦਿਖਾ, ਚੱਲ ਛੇਤੀ ਕਰ, ਮੈਨੂੰ ਇੰਨਾ ਟਾਈਮ ਨਹੀਂ ਹੈ। ਕੋਈ ਟੀ-ਸ਼ਰਟ ਜਾਂ ਲੋਅਰ ਆ?
ਟੀ-ਸ਼ਰਟ ਦਿਖਾ ਦੀ ਵੀਰੇ ਪਹਿਲਾਂ ਫਿਰ।
ਟੀ-ਸ਼ਰਟ ਦਿਖਾ ਦੇ ਮੈਨੂੰ, ਟੀ-ਸ਼ਰਟ ਦਿਖਾ ਦੇ, ਵਧੀਆ ਦਿਖਾਈ ਮੈਨੂੰ।
ਵੀਰੇ ਬੇਫਿਕਰ ਰਹੋ, ਸਟੱਫ ਚੈੱਕ ਕਰੋ, ਆਹ ਟੀ-ਸ਼ਰਟ ਦੇਖੋ।
ਬਸ ਠੀਕ ਆ। ਆਹ ਬੜਾ ਬੜਾ ਵਧੀਆ।
ਹੂੰ ਹਾਂਜੀ ਵੀਰੇ, ਇਹ 'ਚ ਕਲਰ ਰੰਗ ਡਿਜ਼ਾਈਨ ਹੋਰ ਮਿਲ ਜਾਣਗੇ ਤੁਹਾਨੂੰ।
ਇਹਦੇ ਵਿੱਚ ਕੁਝ ਹੋਰ ਹੈਗਾ ਅਹ, ਰੰਗ ਰੁੰਗ ਦਿਖਾਈ ਤਾਂ ਮਾੜਾ, ਕੁਝ ਹੋਰ ਦਿਖਾ ਦੇ।
ਜਿੱਦਾਂ ਕਲਰ ਇਹਦੇ ਵਿੱਚ ਨੇਵੀ ਹੈਗਾ, ਬਰਾਊਨ ਆ ਗਿਆ, ਰੈੱਡ ਆ ਗਿਆ, ਯੈਲੋ, ਮਸਟਰਡ।
ਹਾਂ, ਨੀਲੀ, ਬਰਾਊਨ, ਰੈੱਡ, ਯੈਲੋ, ਮਸਟਰਡ, ਰੰਗ ਬਾਰਾਂ।
ਰੰਗ ਤਾਂ ਵੀਰੇ ਵਾਧੂ ਨੇ, ਆਹ ਦੇਖੋ। ਲਓ ਜੀ, ਰੰਗਾਂ ਦੇ ਡਿਜ਼ਾਈਨ ਸਾਰੇ ਹੈਗੇ ਆ ਇਹਦੇ ਵਿੱਚ।
ਹੂੰ ਇਹ ਆਹ ਦਿਖਾਈ ਤਾਂ ਮੈਨੂੰ, ਆਹ ਕੱਢ ਦੇ ਕੱਪੜਾ ਦੇਖਾ ਤਾਂ ਇਹਨੂੰ।
ਲੈ ਦੇਖੋ ਵੀਰੇ,
ਹਾਂ ਬਸ ਠੀਕ ਆ ਬਾਈ, ਆਹ ਤੇਰੀ ਚੀਜ਼ ਵਧੀਆ।
ਟੀ-ਸ਼ਰਟ ਦੇਖੋ
ਤੇ ਅੱਛਾ ਮੈਨੂੰ ਦੱਸ ਇਹਦਾ ਰੇਟ ਰੂਟ ਕਿਆ ਕਿਆ ਰੇਟ ਹੋਊਗਾ ਇਹਦਾ?
ਵੀਰੇ, ਗੈਸ ਕਰੋ ਤੁਸੀਂ ਵੀ ਕਿਆ ਰੇਟ ਹੋਊਗੀ ਇਹ।
ਗੈਸ ਦਾ ਸਿਸਟਮ ਇਦਾਂ ਹੋ ਗਿਆ ਵੀ ਹੁਣ ਕੱਪੜਾ ਜਾਂ ਤਾਂ ਮੈਂ ਵੇਚਦਾ ਹਾਂ ਤਾਂ ਮੈਂ ਗੈਸ ਕਰਾਂ, ਚਲੋ ਖਰੀਦ, ਹਾਂ ਖਰੀਦਦੇ ਹੈਗੇ ਆ।
ਨਹੀਂ ਵੀਰ ਜੀ, ਤੁਸੀਂ ਪਾਉਂਦੇ ਤਾਂ ਹੈਗੇ ਆ ਨਾ? ਹਾਂ,
ਇਹ ਮੈਨੂੰ ਕੱਪੜਾ ਪੰਜ ਛੇ ਸੌ ਰੁਪਏ ਦੇ ਲਗਭਗ ਹੈਗੀ ਹੈ ਟੀ-ਸ਼ਰਟ ਹੈ ਨਾ।
ਇਹ ਵੀਰ ਜੀ ਤੁਹਾਨੂੰ ਸਾਡੀ ਸ਼ਾਪ ਤੇ ਮਿਲੂਗੀ ਸਿਰਫ ਸਾਢੇ ਤਿੰਨ ਸੌ ਦੀ,
ਸਿਰਫ ਸਾਢੇ ਤਿੰਨ ਸੌ ਰੁਪਏ, ਕੱਪੜੇ ਦੀ ਗਾਰੰਟੀ,
ਸਾਢੇ ਤਿੰਨ ਸੌ ਦੀ। ਕੱਪੜੇ ਗਾਰੰਟੀ ਫੁੱਲ ਆ ਵੀਰ ਜੀ, ਆਪਾਂ ਜ਼ਿੰਮੇਵਾਰ, ਆਪਾਂ ਜ਼ਿੰਮੇਵਾਰ, ਆਪਾਂ ਜ਼ਿੰਮੇਵਾਰ ਆ ਵੀਰ ਜੀ, ਆਪਾਂ ਜ਼ਿੰਮੇਵਾਰ ਹੋਵਾਂਗੇ।
ਕੋਈ ਰੰਗ ਫਿੱਟ ਗਿਆ, ਛਿੱਜ ਗਿਆ,
ਇਹਦੇ ਵਿੱਚ ਹੋਰ ਹਾਂਜੀ ਵੀਰੇ ਆਫਰ ਚੱਲਦਾ।
ਲਾਤਾ ਤੇਰਾ ਆਫਰ ਚੱਲਦਾ ਇਹ, ਲਾਤਾ ਜੀ ਆਫਰ।
ਇਹ 'ਚ ਗੋਲ ਗੋਲ ਗਲਾ ਵੀ ਦੇਖੋ।
ਅੱਛਾ, ਇਹਦੇ ਵਿੱਚ ਹੋਰ ਵੀ ਹੈਗੀਆਂ ਤਰਪਾ।
ਹਾਂਜੀ ਹਾਂਜੀ, ਆਹ ਦੇਖੋ ਵੀਰੇ, ਆਹ ਡਿਜ਼ਾਈਨ ਦੇਖੋ, ਆਹ ਦਾ ਬੈਕ ਦੇਖੋ
ਅੱਛਾ ਅੱਛਾ, ਕਿ ਕਿਆ ਬਾਤ ਹੈ, ਇਹ ਤਾਂ ਐ ਘੋੜੇ ਬਣੇ ਹੋਏ ਜਿਵੇਂ ਹਾਕੀ ਖੇਲਣ ਚੱਲੇ ਆ।
ਵੀਰ ਜੀ। ਇਹ ਵੀ ਬਾਜ਼ਾਰ 'ਚ ਪੰਜ ਸੌ, ਸਾਢੇ ਪੰਜ ਸੌ ਇੱਦਾਂ ਸੇਲ ਹੁੰਦੀ ਹੈ, ਇਹ ਵੀ ਆਪਾਂ ਸਾਢੇ ਤਿੰਨ ਸੌ ਲਾਤੀ ਜੀ।
ਇਹ ਤਾਂ ਮੇਰੇ ਕਰਕੇ ਹੀ ਲਾਇਆ ਕਿ ਵੈਸੇ ਹੀ ਲਾਤੀ?
ਨਹੀਂ ਵੀਰ ਜੀ, ਉਹ ਵੀ ਉਹ ਵੀ ਆਫਰ ਲਾਈ ਹੋਈ ਆਪਣੇ ਸਾਢੇ ਤਿੰਨ ਸੌ, ਜਿਹੜੀ ਮਰਜ਼ੀ ਲਓ।
ਲਓ ਜੀ, ਜਿਹੜੇ ਸਾਡੇ ਨੇੜੇ ਤੇੜੇ ਵੀਡੀਓ ਦੇਖਦੇ ਆ, ਸਾਡੇ ਪਿਆਰੇ ਸੱਜਣ ਮਿੱਤਰ ਭੈਣ ਭਰਾ, ਤਾਂ ਮੇਰਾ ਵੀਰ ਬਣ ਕੇ ਇੱਕ ਵਾਰ ਜ਼ਰੂਰ ਜਸਵਾਲ ਸਿੰਘ ਮਾਣੇ ਮਾਜਰਾ ਮੋੜ ਤਹਿਸੀਲ ਦੇ ਜਸਵਾਲ ਜਸਵਾਲ ਜੱਸਲ ਜਸਵਾਲ ਜੱਸਲ, ਇੱਕ ਵਾਰ ਜ਼ਰੂਰ ਇਹ ਤੋਂ ਕੱਪੜਾ ਲੈ ਕੇ ਦੇਖੋ, ਲੋ ਟੀ-ਸ਼ਰਟਾਂ ਵੀ ਲੈ ਕੇ ਦੇਖੋ।
ਠੀਕ ਹੈ ਨਾ ਜੀ। ਜਗਵਾਲ ਨਹੀਂ, ਜਸਲ ਜਸਲ ਜਸਲ। ਹਾਂ
ਤੇ ਦੇਖੋ ਜੀ, ਮੈਂ ਤਾਂ ਕੱਪੜਾ ਇਹਦੇ ਕੋਲ ਹੀ ਲੈ ਕੇ ਜਾਂਦਾ, ਕਿਉਂਕਿ ਹੁਣ ਜਦੋਂ ਮਿੱਤਰ ਦੀ ਦੁਕਾਨ ਖੁੱਲੀ ਆ ਤਾਂ ਸਾਡਾ ਫਰਜ਼ ਬਣਦਾ ਸੀ ਮਿੱਤਰ ਦੀ। ਭਾਈ ਦੇਖੋ, ਇਹਦੀ ਮਿਹਨਤ ਆ, ਇਹਦੀ ਮਿਹਨਤ ਆ।
ਲਓ ਵੀਰ ਜੀ,
ਅੱਛਾ, ਇਹ 'ਚ ਵੀ ਆਹੀ ਆ,
ਇਹਨਾਂ 'ਚ ਕਲਰ, ਹਾਂਜੀ ਇਹਨਾਂ 'ਚ ਕਲਰ ਦੇਖੋ, ਡਿਜ਼ਾਈਨ ਮਿਲ ਜਾਣਗੇ ਇਹਨਾਂ 'ਚ ਵੱਧ। ਟੀ-ਸ਼ਰਟ ਤਾਂ ਵੀਰ ਜੀ ਸੌ ਰੁਪਏ ਤੋਂ ਵੀ ਸਟਾਰਟਿੰਗ ਹੈਗੀ ਆ, ਸੌ ਰੁਪਏ ਤੋਂ ਟੀ-ਸ਼ਰਟ ਸਟਾਰਟ ਹੈ, ਪਰ ਇਹ ਜਿਹੜੀ ਆ ਇਹ ਵਧੀਆ ਕੁਆਲਿਟੀ 'ਚ ਆ ਜਿੱਦਾਂ, ਹਾਂਜੀ ਕੁਆਲਿਟੀ 'ਚ ਆ, ਹਾਂਜੀ।
ਇਹ ਕੁਆਲਿਟੀ ਚ ਆ, ਵਧੀਆ ਯਾਨੀ ਕਿ ਕੁਆਲਿਟੀ ਦੇ ਵਿੱਚ।
ਇਹ ਬਾਜ਼ਾਰ 'ਚ ਵੀਰੇ ਉਹੀ ਪੰਜ ਸੌ, ਸਾਢੇ ਪੰਜ ਸੌ ਇੱਧਰ ਸੇਲ ਕਰਦੇ ਆ।
ਅੱਛਾ, ਮੈਨੂੰ ਲੋਅਰ 'ਚ ਵੀ ਹੈ ਕੋਈ ਆਫਰ?
ਲੋਅਰ 'ਚ ਵਾਧੂ ਹੈ ਵੀਰੇ, ਲੋਅਰ 'ਚ ਤਾਂ ਦੇਖੋ,
ਹਾਂ,
ਜਿੱਦਾਂ ਆਊਗੀ ਵੀਰੇ, ਜਿੱਦਾਂ ਆਹ ਦੇਖੋ ਵੀਰੇ, ਸਿਕਸ ਪਾਕਟ।
ਸਿਕਸ ਪਾਕਟ।
ਠੀਕ ਹੈ ਜੀ।
ਅੱਛਾ।
ਇਹ ਵੀ ਬਾਜ਼ਾਰ 'ਚ ਪੰਜ ਸੌ, ਸਾਢੇ ਚਾਰ ਸੌ ਇਦਾਂ ਸੇਲ ਹੁੰਦੀ ਹੈ, ਇਹ ਸਿਰਫ ਦੋ ਸੌ ਰੁਪਏ।
ਉਹ ਤੇਰੀ, ਲਓ ਜੀ, ਲਾਤਾ ਆਫਰ ਦੋ ਸੌ ਰੁਪਏ ਦਾ।
ਹਾਂਜੀ ਹਾਂਜੀ।
ਕੀ ਬਾਤ ਆ। ਹੋਰ ਕਿਹੜੀ ਆ?
ਇਹਦੇ ਵਿੱਚ ਵੀਰੇ ਕਲਰ, ਰੰਗ, ਡਿਜ਼ਾਈਨ ਮਿਲ ਜਾਣਗੇ।
ਨਹੀਂ, ਇਹ ਤੋਂ ਬਿਨਾ ਹੋਰ ਕੋਈ ਲੋਅਰ?
ਬਾਕੀ ਆਹ ਦੇਖੋ, ਨਵਾਂ ਆਰਟੀਕਲ ਆ ਗਿਆ।
ਇੱਕ ਆ ਵੀ ਲੋਅਰ ਆ। ਇਹ ਮੈਨੂੰ ਤਾਂ ਸੌ ਰੁਪਏ ਦੀ ਲਾ ਦੇਣੀ ਇਹਨੇ।
ਨਹੀਂ ਵੀਰ ਜੀ, ਇਹ ਵੀ ਇਹੀ ਰੇਟ ਆ ਸਿਰਫ।
ਹਾਂ। ਅੱਛਾ, ਇਹ ਵੀ ਦੋ ਸੌ ਰੁਪਏ।
ਹਾਂਜੀ ਹਾਂਜੀ।
ਲਓ ਜੀ, ਇੱਕ ਵਾਰ ਵਿਜ਼ਿਟ, ਇੱਕ ਵਾਰ ਜ਼ਰੂਰ ਖਰੀਦਿਓ ਬਾਈ ਤੇ ਕੱਪੜਾ, ਜ਼ਰੂਰ ਆਇਓ ਤੇ ਮੇਰਾ ਮਾਣ ਜ਼ਰੂਰ ਰੱਖ ਦਿਓ ਵੀ ਮੇਰਾ ਬਾਈ ਆਇਆ, ਕਹਿੰਦਾ ਵੀ ਵਾਕਈ ਬਾਈ ਤੇਰੇ ਪਿਆਰੇ ਆਏ ਤੇ।
ਠੀਕ ਹੈ ਜੀ। ਬਾਕੀ ਆਹ ਦੇਖੋ ਵੀਰ ਜੀ, ਆਪਣਾ ਪੰਜਾਬ ਨਵਾਂ ਇਹ 'ਚ ਡਿਜ਼ਾਈਨ ਆ ਨਵਾਂ।
ਅੱਛਾ, ਆ ਕੀ ਬਾਤ ਆ, ਡਿਜ਼ਾਈਨ ਚ ਆਇਆ ਪੰਜਾਬ ਹੈ।
ਪੰਜਾਬ, ਹਾਂਜੀ। ਇਹ ਵੀ ਵੀਰੇ ਆਹੀ ਰੇਟ ਲਾਈਏ ਦੋ ਸੌ ਰੁਪਏ।
ਹਾਂ, ਦੋ ਸੌ ਰੁਪਏ।
ਹਾਂਜੀ।
ਅੱਛਾ, ਇਹ ਤੋਂ ਥੋੜੀ ਹੋਰ ਹੈ ਕੁਛ ਮਾੜੀ ਮੋਟੀ ਕੋਈ?
ਇਹ ਤਾਂ ਵੀਰੇ ਉੱਪਰ ਤੋਂ ਵੱਧ ਤੋਂ ਵੱਧ ਵਧੀਆ ਤੇ ਵਧੀਆ ਡਿਜ਼ਾਈਨ ਜਿੱਦਾਂ ਮਰਜ਼ੀ। ਆਹ ਦੇਖੋ ਜੀ, ਇਹ ਵੀਰੇ ਕ੍ਰਸ਼ ਕੱਪੜਾ ਆ ਗਿਆ। ਕੱਪੜੇ ਦੀ ਸਟੱਫ ਚੈੱਕ ਕਰੋ ਤੁਸੀਂ।
ਗੱਲ ਪੱਕੇ ਜੀ, ਪੂਰਾ ਪ੍ਰਿੰਟਡ।
ਠੀਕ ਹੈ ਜੀ, ਪੂਰਾ ਹੈਵੀ ਕੱਪੜਾ। ਹਾਂਜੀ। ਇਹ ਵੀਰੇ ਬਾਜ਼ਾਰ ਦੇ ਵਿੱਚ ਹਜ਼ਾਰ, ਗਿਆਰਾਂ ਸੌ, ਸਾਢੇ ਨੌ ਸੌ ਏਦਾਂ ਲਾਸਟ ਸੇਲ ਹੁੰਦੀ ਆ।
ਹਾਂ,
ਆਪਾਂ ਫਿਕਸ ਰੇਟ ਰੱਖਿਆ ਹੋਇਆ ਸਿਰਫ ਸਾਢੇ ਸੱਤ ਸੌ।
ਜੇ ਮੰਨ ਲਾ ਆਪਣੇ ਕੋਲ ਵੀਡੀਓ ਦੇਖ ਕੇ ਆਉਂਦਾ,
ਫਿਰ ਵੀਰ ਜੀ, ਫਿਰ ਆਪਾਂ ਹੋਰ ਮਾਣ ਤਾਣ ਕਰਾਂਗੇ ਬੰਦੇ ਨੂੰ।
ਹੋਰ ਕਰ ਦਾਂਗੇ ਜੀ ਮਾਨ ਤਾਨ।
ਹਾਂ, ਜ਼ਰੂਰ ਕਰਾਂਗੇ।
ਚਲੋ ਮੌਕੇ ਤੇ, ਮੌਕੇ ਤੇ ਹੋਊਗਾ।
ਹਾਂਜੀ, ਮੌਕੇ ਤੇ। ਬਾਕੀ ਵੀਰ ਜੀ, ਇਹਨਾਂ 'ਚ ਕਲਰ, ਰੰਗ, ਡਿਜ਼ਾਈਨ ਹੈਗੇ ਆ। ਆ ਦੇਖੋ, ਆ ਦੇਖੋ ਜੀ।
ਹੂੰ, ਇਹ ਵੀ ਇਹੀ ਕੱਪੜਾ ਕ੍ਰਸ਼, ਕ੍ਰਸ਼ ਕੱਪੜਾ।
ਹਾਂਜੀ, ਸੇਮ ਕ੍ਰਸ਼ ਕੱਪੜਾ ਇਹ। ਹਾਂਜੀ ਵੀਰ ਜੀ। ਬਾਕੀ ਕਈਆਂ ਦੀ ਡਿਮਾਂਡ ਹੁੰਦੀ ਹੈ ਵੀ ਕਲਰਫੁੱਲ ਚਾਹੀਦਾ, ਫਲਾਣਾ ਚਾਹੀਦਾ, ਢਮਕਾਣਾ, ਸਾਰੇ ਹੈਗੇ ਆ।
ਬਾਕੀ ਕੱਪੜਾ ਕੱਪੜਾ ਅਸੀਂ ਤੁਹਾਨੂੰ ਦਿਖਾਉਂਦਿਆਂ ਨੇ ਥੱਕ ਜਾਣਾ, ਪਰ ਕੱਪੜਾ ਇੰਨਾ ਕੁ ਪਿਆ।
ਆ ਦੇਖੋ ਜੀ, ਕਈ ਕਹਿੰਦੇ ਆ ਵੀ ਕਲਰਫੁੱਲ ਚਾਹੀਦੇ ਆ, ਉਹ ਵੀ ਹੈਗੀ ਆ ਜੀ ਰੈੱਡ 'ਚ।
ਬੱਲਾ ਰੈੱਡ ਦੇ ਵਿੱਚ ਹੈ ਨਾ।
ਹਾਂਜੀ ਹਾਂਜੀ
ਇਹ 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 ਵੀ ਹੈ ਨਾ, ਇਹ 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 ਵੀ ਉਹੀ ਰੇਟ ਆ?
ਹਾਂਜੀ। ਨਹੀਂ ਵੀਰੇ, ਇਹ ਘੱਟ ਹੈ ਜੀ, ਇਹ ਲੱਗੂਗੀ ਆਪਣਾ ਵਾਸਤੇ ਸਾਢੇ ਛੇ ਸੌ ਦੀ।
ਇਹ ਘੱਟ ਆ। ਅੱਛਾ, ਇਹ ਸਾਢੇ ਛੇ ਸੌ ਦੀ ਲੱਗੂਗੀ ਹੈ।
ਸਾਢੇ ਛੇ ਸੌ, ਹਾਂਜੀ
ਇਹ ਸਟੈਚ ਹੁੰਦੀ ਆ?
ਹਾਂਜੀ, ਸਟ੍ਰੈਚੇਬਲ ਹੈ ਵੀਰ ਜੀ ਇਹ।
ਓਕੇ, ਠੀਕ ਆ। ਲਓ ਜੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਤੁਹਾਨੂੰ ਅਸੀਂ ਨੰਬਰ ਵੀ ਜ਼ਰੂਰ ਵਿੱਚ ਦਿਖਾਵਾਂ ਲਾਉਂਗੇ ਬਾਈ ਦਾ, ਤੇ ਤੁਹਾਨੂੰ ਐਡਰੈਸ ਵੀ ਪੂਰਾ ਦੱਸ ਦਿੱਤਾ। ਠੀਕ ਹੈ ਜੀ, ਸਾਨੂੰ ਇੱਕ ਵਾਰ ਜ਼ਰੂਰ ਤੁਸੀਂ ਇਸ ਵੀਰ ਨੂੰ ਆ ਕੇ ਦਿਖਾ ਕਰੋ। ਵਧੀਆ ਜੀ ਯਾਰ।
ਕਿਹੜੀ ਸਟ੍ਰੈਚੇਬਲ ਹੈ ਵੀਰੇ?
ਹਾਂ, ਸਟੈਚ ਲੈਵ ਹੋਵੇ। ਉਹ ਜਿਹੜੀਆਂ ਅੱਜ ਕੱਲ੍ਹ ਉਹ ਨਹੀਂ ਚੱਲਦੀਆਂ ਲੈਕਰਾਂ ਨੁਕਰਾਂ ਆਈਆਂ, ਉਹ ਵੀ ਹੈਗੀਆਂ ਆਪਣੇ ਕੋਲ।
ਹਾਂ ਵੀਰੇ, ਬਲੈਕ ਚ ਹੈਗੀ ਹੈ ਜੀਨ।
ਅੱਛਾ, ਇਹ ਸਟੈਚਰ ਦਿਖਾਈ ਮਾੜੀ, ਖਿੱਚ ਕੇ ਦਿਖਾਈ।
ਹਾਂਜੀ, ਸਟ੍ਰੈਚ ਸਟ੍ਰੈਚੇਬਲ ਹੈ ਵੀਰ ਜੀ, ਸਟ੍ਰੈਚੇਬਲ।
ਫੁੱਲ।
ਹਾਂਜੀ
ਕਿਆ ਬਾਤ ਆ। ਲੱਕ ਪੂਰਾ ਮਿਲ ਜਾਊਗਾ, ਪੈਂਤੀ, ਛੱਤੀ, ਅਠੱਤੀ, ਚਾਲੀ, ਬਿਆਲੀ।
ਹਾਂਜੀ ਵੀਰੇ, ਹਾਂਜੀ ਹਾਂਜੀ, ਸਾਰੇ ਲੱਕ ਮਿਲ ਜਾਣਗੇ ਵੀਰੇ। ਜਿਵੇਂ ਅੱਜ ਕੱਲ੍ਹ ਮੁੰਡੇ ਮੰਗਦੇ ਆ ਵੀ ਹਨਾ ਥੱਲੇ ਤੇ ਖੁੱਲੀ ਚਾਹੀਦੀ ਆ, ਇਹ ਖੁੱਲੀਆਂ ਵਾਲੀਆਂ।
ਇਹ ਲਾਸਟ ਲੱਕ ਕਿੱਥੇ ਤੱਕ ਹੁੰਦਾ? ਉਹ ਆ
ਜਿਹੜੇ ਨਹੀਂ ਪਾਉਂਦੇ ਹਨਾ ਖੁੱਲੀਆਂ, ਉਹਨਾਂ ਵਾਸਤੇ ਨੈਰੋ ਵੀ ਹੈਗੀਆਂ, ਜੇ ਨੈਰੋ ਚ ਚਾਹੀਦੀਆਂ।
ਨੈਰੋ ਵੀ ਹੈਗੀ ਹੈ। ਅੱਛਾ, ਇਹ ਨੈਰ ਇਹ ਵੀ ਸਟੈਚ ਆ ਪਰ
ਹਾਂਜੀ ਹਾਂਜੀ ਵੀਰੇ, ਕੁਆਲਿਟੀ ਚੈੱਕ ਕਰ ਵੀਰੇ ਪੈਂਟ ਦੀ, ਕੱਪੜਾ ਦੇਖੋ। ਠੀਕ ਹੈ ਜੀ, ਫੁੱਲ ਗਾਰੰਟੀ ਵੀਰੇ ਰੰਗ ਦੀ।
ਗਾਰੰਟੀ?
ਆਹ ਦੇਖੋ, ਫੁੱਲ ਸਟ੍ਰੈਚ ਹੈ।
ਹੂੰ
ਠੀਕ ਹੈ ਜੀ, ਇਹਨਾਂ ਚ ਕਲਰ, ਡਿਜ਼ਾਈਨ, ਰੰਗ ਵਾਧੂ ਮਿਲ ਜਾਣਗੇ। ਬਾਕੀ ਆਹ ਚੱਲਦੀਆਂ ਜਿਹੜੀਆਂ
ਹੂੰ ਇਹ ਕਿਹੜੀ ਆ?
ਇਹ ਵੀਰੇ ਸਟ੍ਰੇਟ ਫਿਟਿੰਗ ਆ ਗਈ।
ਅੱਛਾ, ਸਟ੍ਰੇਟ ਫਿਟਿੰਗ ਹੋ ਗਈ।
ਹਾਂਜੀ, ਆਹ ਦੇਖੋ ਪੈਂਟ ਦੀ ਕੁਆਲਿਟੀ ਦੇਖੋ, ਪਿੱਛੇ ਡਿਜ਼ਾਈਨ ਦੇਖੋ ਇਹਦਾ। ਠੀਕ ਹੈ ਜੀ, ਜਿਹੜੀ ਅੱਜ ਕੱਲ੍ਹ ਚੱਲਦੀ ਹੈ।
ਹੂੰ, ਜਿਹੜੀ ਅੱਜ ਕੱਲ੍ਹ ਚੱਲਦੀ ਆ।
ਹਾਂਜੀ, ਉਹ ਚੀਜ਼ਾਂ ਨੇ ਵੀਰੇ ਇਹ। ਇਹਨਾਂ 'ਚ ਆਪਣੇ ਕੋਲ ਨੈਰੋ ਵੀ ਮਿਲ ਜਾਊਗੀ ਤੁਹਾਨੂੰ। ਠੀਕ ਹੈ ਜੀ, ਜਿਹੜੇ ਸਟ੍ਰੇਟ ਫਿਟਿੰਗ ਅੱਜ ਕੱਲ੍ਹ ਮੁੰਡੇ ਭਾਲਦੇ ਆ ਜਾਂ ਪਾਉਂਦੇ ਆ, ਉਹ ਵੀ ਮਿਲ ਜਾਣਗੇ। ਇਹਨਾਂ 'ਚ ਰੰਗ ਡਿਜ਼ਾਈਨ ਹੈਗੇ ਆ। ਆਹ ਦੇਖੋ ਵੀਰੇ, ਕਈ ਲਾਈਟ ਕਲਰ ਨਹੀਂ ਪਾਉਂਦੇ ਹਨਾ, ਡਾਰਕ ਮੰਗਦੇ ਆ, ਡਾਰਕ ਵੀ ਹੈਗੇ ਕਲਰ।
ਡਾਰਕ।
ਜਾਣੀ ਕਿ ਇਹਨਾਂ 'ਚ ਸਾਰੀ ਵੈਰਾਈਟੀ ਹੈਗੀ ਆ ਆਪਣੇ ਕੋਲ ਜੀਨ 'ਚ। ਠੀਕ ਆ, ਇਸ ਤੋਂ ਬਿਨਾਂ ਜਿੱਦਾਂ ਕਾਟਨ ਆ ਜਾਂਦੀ ਹੈ ਫਿਰ। ਆਹ ਦੇਖੋ ਜੀ, ਜਿਵੇਂ ਪਾਰਟੀ ਵੇਅਰ ਆਈਟਮ ਆ ਗਈ ਨਾ ਵਿਆਹ ਸ਼ਾਦੀ 'ਚ।
ਹੂੰ,
ਠੀਕ ਹੈ ਜੀ, ਕਾਟਨ ਪੈਂਟ ਆ ਗਈ, ਇਹਨਾਂ 'ਚ ਕਲਰ ਮਿਲ ਜਾਣਗੇ ਵੀਰ ਜੀ।
ਇਹਦੇ ਕੱਪੜੇ ਦੀ ਗਰੰਟੀਆਂ ਗਰੰਟੀਆਂ?
ਇਹਦੀ ਵੀਰੇ ਗਾਰੰਟੀ ਹੁੰਦੀ ਆ। ਠੀਕ ਹੈ ਜੀ, ਵੈਸੇ ਖਰਾਬ ਨਹੀਂ ਹੁੰਦੀ, ਫੁੱਲ ਸਟ੍ਰੈਚ ਹੁੰਦੀ ਹੈ ਇਹ ਵੀ। ਇਹਨਾਂ 'ਚ ਕਲਰ, ਰੰਗ, ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਬਾਕੀ ਆਹ ਦੇਖੋ, ਹੋਰ ਫਿਰ ਕਾਰਗੋ ਮੰਗਦੇ ਆ ਕਈ। ਆਹ ਦੇਖੋ ਜੀ, ਆਹ ਕਾਰਗੋ ਆ ਗਈ।
ਹਾਂ, ਅੱਛਾ, ਇਹ ਕਾਰਗੋ ਚ ਆ ਗਈ ਨਾ। ਹਾਂ, ਇਹ ਕਾਰਗੋ ਆ ਗਈ।
ਠੀਕ ਹੈ ਜੀ, ਹਾਂਜੀ ਹਾਂਜੀ ਵੀਰੇ, ਪੈਂਟ 'ਚ ਆਉਂਦੀ ਹੈ ਇਹ।
ਇਹ ਵੀ ਪੈਂਟਾਂ ਵਿੱਚ ਆ ਜਾਂਦੀ ਆ?
ਠੀਕ ਆ, ਕਈ ਮੰਗਦੇ ਆ ਇਹਦੇ ਵਿੱਚ ਵੀ ਸਟ੍ਰੇਟ ਮੰਗਦੇ ਤਾਂ ਸਟ੍ਰੇਟ ਆ ਇਹ।
ਓਕੇ,
ਇਹ 'ਚ ਜਿਹੜੀ ਥੱਲੇ ਤੋਂ ਰਿਬ ਵਾਲੀ ਹੁੰਦੀ ਆ, ਉਹ ਵੀ ਮਿਲ ਜੂਗੀ ਆਪਾਂ ਨੂੰ, ਉਹ ਵੀ ਉਹ ਵੀ ਅਵੇਲੇਬਲ ਹੈਗੀ ਆ।
ਉਹ ਵੀ ਮਿਲ ਜੂਗੀ, ਜਾਣੀ ਕਿ ਸਾਰਾ ਕੁਝ ਮਿਲ ਸਕਦਾ।
ਹਾਂਜੀ, ਆਹ ਦੇਖੋ। ਠੀਕ ਹੈ ਜੀ, ਇਹਨਾਂ 'ਚ ਕਲਰ ਮਿਲ ਜਾਣਗੇ ਵੀਰ ਜੀ। ਠੀਕ ਹੈ ਜੀ, ਬਾਕੀ ਸ਼ਰਟਾਂ ਦੇਖੋ ਫਿਰ, ਸ਼ਰਟਾਂ ਦੇ ਪੈਂਟਾਂ ਦੀ ਵੈਰਾਈਟੀ ਵੀਰੇ ਇਹਨਾਂ 'ਚ ਵਾਧੂ ਮਿਲ ਜੂਗੀ ਤੁਹਾਨੂੰ।
ਬਾ ਪੈਂਟਾਂ ਦੀ ਆਪਣੇ ਕੋਲ ਵੈਰਾਈਟੀ ਆਈ ਹੈ ਕਿ ਹੋਰ ਵੀ ਹੈ ਵੈਰਾਈਟੀ?
ਇਹਨਾਂ 'ਚ ਬਾਕੀ ਕਲਰ, ਰੰਗ, ਡਿਜ਼ਾਈਨ ਜਾਂ ਕੁਝ ਹੋਰ ਪੈਂਟਾਂ 'ਚ ਵੀ ਹੋਰ ਦਿਖਾ ਦੇਣਾ ਜੇ ਤੁਸੀਂ ਦੇਖਣੇ, ਇਹਨਾਂ 'ਚ ਵੀ ਹੋਰ ਮਿਲ ਜਾਣਗੇ ਪੈਂਟਾਂ। ਜਿੱਦਾਂ ਆਹ ਦੇਖੋ ਜੀ, ਇਹ ਨੈਰੋ ਆ ਗਈ।
ਅੱਛਾ, ਇਹ ਨੈਰੋ ਆ ਗਈ। ਇਹ ਵੀ ਸਟੈਚ ਆ, ਪਾਣੀ ਕਿ ਕੱਪੜਾ ਅੱਜ ਕੱਲ੍ਹ ਤਾਂ ਸਟੈਚ ਹੀ ਚੱਲਦਾ ਹੈ ਨਾ।
ਹਾਂਜੀ, ਫੁੱਲ ਸਟ੍ਰੈਚ ਹੈ ਵੀਰੇ, ਨੈਰੋ ਆ। ਹਾਂਜੀ ਵੀਰੇ, ਸਟ੍ਰੈਚ ਚੱਲਦਾ, ਠੀਕ ਹੈ ਜੀ, ਪਰ ਜ਼ਿਆਦਾਤਰ ਅੱਜ ਕੱਲ੍ਹ ਨੈਰੋ ਦਾ ਟ੍ਰੈਂਡ ਨਹੀਂ ਹੈਗਾ, ਜਿੱਦਾਂ ਮੁੰਡੇ ਪਾਉਂਦੇ ਆ ਨਾ, ਅੱਜ ਕੱਲ੍ਹ ਖੁੱਲੀਆਂ ਪੈਂਟਾਂ ਚੱਲਦੀਆਂ।
ਹਾਂ,
ਆਹ ਦੇਖੋ, ਹਾਂ ਹਾਂ, ਇਹ ਚੀਜ਼ ਚੱਲਦੀ ਵੀਰੇ ਅੱਜ ਕੱਲ੍ਹ, ਇਹੀ ਜ਼ਿਆਦਾ ਵਿਕਦੀ ਹੈ।
ਖੁੱਲੀਆਂ ਹੀ ਆ ਪੈਂਟਾਂ ਵਾਲਾ। ਹਾਂ, ਆਹ ਚੀਜ਼ ਚੱਲਦੀ ਅੱਜ ਕੱਲ੍ਹ ਵੈਸੇ।
ਇਸ ਟਾਈਮ ਡਿਮਾਂਡ ਵੀ ਹੈਗੀ ਹੈ ਪੈਂਟ ਦੀ ਇਹਦੀ।
ਸਹੀ ਗੱਲ ਆ,
ਠੀਕ ਹੈ ਜੀ, ਹਾਂਜੀ, ਆਹ ਦੇਖੋ।
ਡਿਮਾਂਡ ਵੀ ਆ।
ਬਾਕੀ ਇਹਨਾਂ 'ਚ ਵੀਰੇ ਡਿਜ਼ਾਈਨ ਮਿਲ ਜਾਣਗੇ, ਕਲਰ ਮਿਲ ਜਾਣਗੇ, ਰੰਗ ਮਿਲ ਜਾਣਗੇ ਹੋਰ। ਆਹ ਦੇਖੋ, ਕਈ ਡਾਰਕ ਕਲਰ ਨਹੀਂ ਪਾਉਂਦੇ, ਆਹ ਦੇਖੋ ਵੀਰੇ ਲਾਈਟ ਕਲਰ ਆ।
ਲਾਈਟ, ਹਾਂ, ਆਪਣੀ ਆਪਣੀ ਚੁਆਇਸ ਹੈ।
ਦੇਖੋ ਸਾਰੇ ਆਪਣੇ ਆਪਣੀ ਚੋਇਸ ਪਾਉਂਦੇ ਵੀਰੇ। ਇਹਨਾਂ 'ਚ ਕਲਰ ਹੈਗੇ ਆ। ਆਹ ਦੇਖੋ, ਆਹ ਦੇਖੋ,
ਆਪਣੇ ਕੋਲ ਉਹਨਾਂ ਕੋਲ ਬੱਚਿਆਂ ਦੀਆਂ ਨਹੀਂ ਮਿਲਨੇ।
ਬੱਚੇ ਦਾ ਨਹੀਂ ਵੀਰੇ, ਓਨਲੀ ਜੈਂਟਸ ਮਿਲੂਗਾ ਆਪਣੇ ਕੋਲ।
ਹੂੰ,
ਠੀਕ ਆ, ਇਸ ਤੋਂ ਬਾਅਦ ਪੈਂਟਾਂ ਦੀ ਵੈਰਾਈਟੀ। ਹੁਣ ਆ ਜਾਓ ਸ਼ਰਟਾਂ ਨੂੰ। ਠੀਕ ਆ, ਤੁਹਾਨੂੰ ਸ਼ਰਟ ਤੇ ਵੀ ਸ਼ਰਟ ਵੀ ਨਿਗਾਹ ਮਰਾਉਣਾ।
ਹਾਂ, ਸ਼ਰਟਾਂ ਵੀ ਦਿਖਾ ਦੇ ਹੁਣ।
ਆਹ ਦੇਖੋ ਵੀਰੇ ਸ਼ਰਟ, ਇਹਦਾ ਰੇਟ ਵੀਰੇ ਘੱਟੋ ਘੱਟ ਚਾਰ ਸੌ ਸਾਢੇ ਚਾਰ ਸੌ ਸੇਲ ਹੁੰਦੀ ਹੈ, ਆਪਣੇ ਕੋਲ ਸਿਰਫ ਤੁਹਾਨੂੰ ਮਿਲੂਗੇ ਸਾਢੇ ਤਿੰਨ ਸੌ ਰੁਪਏ ਚ।
ਕਿਆ ਬਾਤ ਹੈ।
ਸ਼ਰਟ ਓਨਲੀ ਸਾਢੇ ਤਿੰਨ ਸੌ, ਜਿਹੜੀ ਮਰਜ਼ੀ ਲਿਓ। ਇਹਨਾਂ 'ਚ ਰੰਗ ਦੇਖੋ, ਕਲਰ ਦੇਖੋ।
ਮੰਨ ਲਾ ਮੰਨ ਲਾ ਮੈਂ ਇੱਕ ਸ਼ਰਟ ਲੈ ਲਈ, ਇੱਕ ਲੈ ਲਈ ਜੀ ਮੈਂ ਪੈਂਟ, ਇਹਦਾ ਕੋਂਬੋ?
ਹਾਂਜੀ ਵੀਰੇ ਕੰਬੋ ਦੇਖੋ, ਮੈਂ ਤੁਹਾਨੂੰ ਦੱਸਦਾ ਹੁਣ।
ਹਾਂ
ਠੀਕ ਆ, ਇਹ ਜੋ ਕੰਬੋ ਬਣਾਈਏ ਤਾਂ ਘੱਟੋ ਘੱਟ ਇਹ ਬਣੂਗਾ ਪੰਦਰਾਂ ਸੌ ਸੋਲਾਂ ਸੌ ਦੇ ਕਰੀਬ ਉਹ ਮਾਰਕੀਟ 'ਚ ਰੇਟ ਇਹਦਾ।
ਹਾਂ, ਜੋ ਮਾਰਕੀਟ ਬਣਾਉਂਦੀ ਆ, ਮਾਰਕੀਟ ਬਣਾਉਂਦੀ ਆ।
ਹਾਂਜੀ ਹਾਂਜੀ, ਆਪਣੇ ਕੋਲ ਪੈਂਟ ਜਾਂ ਸ਼ਰਟ ਦੋਨੋਂ ਕੰਬੋ ਬਣਨਗੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ।
ਲਓ ਜੀ, ਨੌ ਸੌ ਰੁਪਏ ਦੀ ਮੰਨ ਲਾ ਪੈਂਟ, ਤਿੰਨ ਸੌ ਦੀ ਤਾਂ ਹਿਸਾਬ ਨਾਲ ਕਹਿਤੀ ਸ਼ਰਟ।
ਹਾਂਜੀ ਹਾਂਜੀ, ਇਹ ਤੋਂ ਜੇ ਕਿਸੇ ਨੇ ਘੱਟ ਵਾਲੀ ਵੀ ਲੈਣੀ ਆ ਤਾਂ ਆਪਾਂ ਘੱਟ ਵਾਲਾ ਵੀ ਬਣਾ ਦਾਂਗੇ।
ਹਾਂ,
ਆਹ ਦੇਖੋ ਜੀ, ਆਹ ਪੈਂਟ ਲੱਗ ਜਾਏਗੀ, ਠੀਕ ਹੈ ਜੀ। ਇਹ ਕੰਬੋ ਸਿਰਫ ਆਈ ਸ਼ਰਟ ਲਾ ਕੇ ਨਾਲ ਇਹ ਬਣ ਜਾਊਗਾ ਸਾਢੇ ਨੌ ਸੌ ਰੁਪਏ ਦਾ, With pant with, ਹਾਂਜੀ, quality ਦੇ ਹਿਸਾਬ ਨਾਲ।
ਸਾਢੇ ਨੌ ਸੌ। Quality quality
ਹਾਂਜੀ, ਇਹਨਾਂ ਦੇ ਸਾਰੇ ਮਿਲ ਜਾਂਦੇ ਆ। ਬਾਕੀ ਸ਼ਰਟ ਮੈਂ ਤੁਹਾਨੂੰ ਦਿਖਾਉਣਾ ਨਾ ਹੋਰ। ਆਹ ਦੇਖ ਵੀਰੇ, ਸ਼ਰਟ ਜਿਹੜੀ ਮਰਜ਼ੀ ਲਿਓ। ਆਹ ਦੇਖ ਵੀਰੇ ਚੈੱਕ, ਸ਼ਰਟ ਸਾਢੇ ਤਿੰਨ ਸੌ ਜਿਹੜੀ ਮਰਜ਼ੀ ਲਓ।
ਸ਼ਰਟ ਦਾ ਰੇਟ ਸੇਮ ਆ,
ਆਹ ਹਾਂਜੀ, ਆਹ ਦੇਖੋ, ਹਰ ਫੁੱਲ ਗਰੰਟੀ ਵੀ ਵੀਰੇ ਕੱਪੜੇ ਦੀ, ਐਦਾਂ ਨਹੀਂ ਵੀ ਧੋਏ ਤੇ ਰੰਗ ਖਰਾਬ ਹੋ ਜਾਊਗਾ ਜਾਂ ਖਰਾਬ, ਵਾਪਸੀ ਹੋਊਗੀ ਤੁਹਾਡੀ।
ਕੰਬੋ ਜਾਣੀ ਕਿ ਸਸਤੀ ਪੈ ਜਾਣੀ। ਓਕੇ,
ਹਾਂਜੀ, ਇਹ 'ਚ ਕੋਈ ਕੰਪਲੇਂਟ ਨਹੀਂ ਆਊਗੀ। ਆਹ ਦੇਖੋ, ਇਹਨਾਂ 'ਚ ਕਲਰ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਤੁਹਾਨੂੰ। ਠੀਕ ਆ। ਇਸ ਤੋਂ ਥੋੜੀ ਵਧੀਆ ਕੁਆਲਿਟੀ ਹੋਰ ਵਧੀਆ ਚਾਹੀਦੀ ਆ, ਉਹ ਵੀ ਆਪਣੇ ਕੋਲ ਅਵੇਲੇਬਲ ਪਈਆਂ। ਜਿੱਦਾਂ ਆਹ ਆ ਗਈ ਹੈ ਪੈਕਿੰਗ ਵਿੱਚ। ਆਹ ਦੇਖੋ ਵੀਰੇ ਸ਼ਰਟ, ਅਰੇ ਸਟੱਫ ਚੈੱਕ ਕਰੋ ਜੀ, ਅਰੇ ਕੁਆਲਿਟੀ ਦੇਖੋ ਸ਼ਰਟ ਦੀ। ਆਹ ਦੇਖੋ ਵੀਰੇ, ਫੁੱਲ ਗਾਰੰਟੀ ਆ, ਪਿਓਰ ਕਾਟਨ ਵਾਸ਼ਿੰਗ ਕੱਪੜਾ।
ਹੂੰ ਸਹੀ ਗੱਲ ਆ।
ਦੇਖੋ ਜੀ, ਇਹ ਲੱਗੂਗੀ ਵੀਰੇ ਸਾਢੇ ਚਾਰ ਸੌ ਰੁਪਏ ਦੀ। ਇਹ ਮਾਰਕੀਟ ਰੇਟ ਸਾਢੇ ਛੇ ਸੌ, ਸਾਢੇ ਪੰਜ ਸੌ ਇੱਦਾਂ ਲਾਸਟ ਵਿਕਦੀ ਹੈ। ਇਹ ਆਪਣੇ ਕੋਲ ਲੱਗੂਗੀ ਸਿਰਫ ਓਨਲੀ ਸਾਢੇ ਚਾਰ ਸੌ।
ਕੰਬੋ ਬਣ ਜਾਂਦਾ ਫਿਰ ਸਸਤੀ ਬਣ ਜਾਣੀ।
ਹਾਂਜੀ, ਕੰਬੋ ਦੇ ਨਾਲ ਤੁਹਾਨੂੰ ਹੋਰ ਲੈਸ ਪੈ ਜਾਊਗੀ ਇਹਦੇ ਵਿੱਚ।
ਓਕੇ,
ਇਹਨਾਂ 'ਚ ਵੀ ਕਲਰ ਰੰਗ ਡਿਜ਼ਾਈਨ ਵਾਧੂ ਨੇ। ਆਹ ਦੇਖੋ, ਜਿੱਦਾਂ ਪ੍ਰਿੰਟਡ ਚੱਲਦੀਆਂ, ਵਾਈਟ ਹੈਗੀ ਆ। ਆਹ ਦੇਖੋ, ਇਹਨਾਂ ਦੇ ਸਾਰੇ ਡਿਜ਼ਾਈਨ ਇੱਕ ਵਾਰ ਨਿਗਾਹ ਮਾਰ ਲਓ ਵੀਰੇ।
ਜਿਵੇਂ ਅੱਜ ਕੱਲ ਪਲੇਨ ਸ਼ਰਟ ਚੱਲਦੀ ਹੈ ਇਕੱਲੀ।
ਪਲੇਨ ਦਾ ਵੀਰੇ ਇਸ ਟਾਈਮ ਜਿੱਦਾਂ ਨਾ ਮੈਂ ਤੁਹਾਨੂੰ ਦੱਸਦਾ, ਪਲੇਨ ਦਾ ਵੀ ਕੰਬੋ ਆਪਣੇ ਕੋਲ ਸੈੱਟ ਆ ਜਾਊਗਾ। ਪਤਾ ਕੀ ਚੱਕਰ ਆ, ਇਸ ਟਾਈਮ ਜਿੱਦਾਂ ਗਰਮੀ ਚੱਲਦੀ ਆ, ਹਲੇ ਲੋਅਰ ਕੈਪਰੀ ਟੀ-ਸ਼ਰਟ ਹੀ ਜ਼ਿਆਦਾ ਵਿਕਦੀ ਆ।
ਹਾਂ ਬਿਲਕੁਲ, ਹਾਂ
ਪੈਂਟਾਂ ਤੇ ਸ਼ਰਟਾਂ ਦੀ ਡਿਮਾਂਡ ਹਲੇ ਇਸ ਟਾਈਮ ਘੱਟ ਆ।
ਘੱਟ।
ਇਸ ਕਰਕੇ ਆਪਾਂ ਨੇ ਹਲੇ ਜਿਹੜੇ ਕਿ ਹੈ ਐ ਨਹੀਂ ਵੀ ਗੱਲ ਹੈ ਨਹੀਂ, ਜਿਹੜੇ ਕਿ ਨਾਰਮਲ ਨੇ, ਜਿਹੜੇ ਕਿ ਕਹਿਣ ਦਾ ਮਤਲਬ ਬਹੁਤੀ ਜ਼ਿਆਦਾ ਉਹ ਵੈਰਾਈਟੀ ਨਹੀਂ, ਜਿਹੜੇ ਕਿ ਸਿਲੈਕਟਡ ਜਿਹੇ ਪੀਸ ਰੱਖੇ ਹੋਏ ਆ ਨਾ, ਉਹਦੇ ਵਿੱਚ ਆਪਾਂ ਨੂੰ ਮਿਲ ਜਾਣਗੇ। ਪਲੇਨ ਦੇ ਵਿੱਚ ਵੀ ਮਾਲ ਆ ਜਾਣਾ ਇੱਕ ਦੋ ਦਿਨ ਦੇ ਵਿੱਚ ਵਿੱਚ, ਉਹ ਵੀ ਆਪਾਂ ਫਿਰ ਅਗਲੀ ਵੀਡੀਓ 'ਚ ਨਾ ਤੁਹਾਨੂੰ ਉਹ ਕਰਾ ਦਾਂਗੇ।
ਉਹ ਦਿਖਾਵਾਂਗੇ ਤੁਹਾਨੂੰ ਜਦੋਂ ਅਗਲਾ ਨਿਊ ਸਟਾਕ ਆਊਗਾ।
ਹਾਂਜੀ ਜ਼ਰੂਰ। ਆਹ ਦੇਖੋ ਜੀ, ਬਾਕੀ ਹੋਰ ਦੱਸੋ। ਇਹ ਤੋਂ ਬਾਅਦ ਫਿਰ ਵੀਰੇ ਟੀ-ਸ਼ਰਟ ਆ ਜਾਣੀ ਹੈ। ਟੀ-ਸ਼ਰਟ ਵੀਰੇ ਆਹ ਦੇਖੋ, ਇਹ ਜਿੱਦਾਂ ਇਹ ਵੀਰੇ ਜੇ ਤਿੰਨ ਲਓਗੇ ਤਾਂ ਤੁਹਾਨੂੰ ਪੰਜ ਸੌ ਦੀਆਂ ਪੈਣੀਆਂ।
ਤਿੰਨ ਪੰਜ ਸੌ ਦੀਆਂ,
ਹਾਂਜੀ, ਉਹ ਤਾਂ ਛੇ ਸੌ ਪੈਣੀ ਹੈ।
ਦੋ ਸੌ ਰੁਪਏ ਦੀ ਇੱਕ।
ਹਾਂਜੀ, ਇਹ ਜੇ ਕਿਸੇ ਨੇ ਤਿੰਨ ਇਕੱਠੀਆਂ ਲੈਣੀਆਂ ਤਾਂ ਆਪਾਂ ਸਾਢੇ ਚਾਰ ਸੌ ਸੈੱਟ ਲਾਵਾਂਗੇ ਤਿੰਨ ਦਾ।
ਉਹ ਕਿਆ ਬਾਤ, ਲਓ ਜੀ।
ਠੀਕ ਹੈ ਜੀ। ਇਹਨਾਂ 'ਚ ਮਿਲ ਜਾਣਗੀਆਂ, ਇਹਨਾਂ 'ਚ ਰੰਗ ਮਿਲ ਜਾਣਗੇ, ਕਲਰ ਮਿਲ ਜਾਣਗੇ। ਇਸ ਤੋਂ ਥੋੜੀ ਜਿਹੀ ਹੋਰ ਅੱਪ ਚਾਹੀਦੀ ਆ ਤਾਂ ਫਿਰ ਵੀਰੇ ਕੰਪਨੀ 'ਚ ਮਿਲ ਜੂਗੀ। ਆਹ ਦੇਖੋ, ਜਿੱਦਾਂ ਇਹ ਵੀਰੇ ਆ ਗਈ ਵਰਲਡ ਕੱਪ, ਜਿੱਦਾਂ ਰੈੱਡ ਹਿੱਲ ਕੰਪਨੀ ਹੈ ਇਹ।
ਹੂੰ ਇਹ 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 ਓਰੀਜਨਲ ਆ,
ਠੀਕ ਹੈ ਜੀ। ਔਰ ਸਾਈਜ਼ ਵੀ ਇਹ ਓਰੀਜਨਲ ਵੀਰੇ ਰੈੱਡ ਹਿੱਲ ਦੀ ਆ।
ਰੈੱਡ ਹਿੱਲ।
ਹਾਂਜੀ, ਇਹ 'ਚ ਸਾਈਜ਼ ਵੀ ਸਟੈਂਡਰਡ ਹੈ।
ਹੂੰ
ਆ ਦੇਖੋ ਹੁਣ ਐਲ ਸਾਈਜ਼ ਆ, ਐਲ ਸਾਈਜ਼ ਪ੍ਰੋਪਰ, ਜਿਹਦਾ ਐਲ ਸਾਈਜ਼ ਆਉਂਦਾ ਪ੍ਰੋਪਰ ਆਊਗਾ। ਠੀਕ ਆ, ਐਦਾਂ ਨਹੀਂ ਵੀ ਹਾਂ ਟਾਈਟ ਹੋਊਗਾ, ਉੱਚਾ ਹੋਊਗਾ, ਪ੍ਰੋਪਰ ਆਊਗਾ ਇਹ।
ਸਮਝ ਗਿਆ, ਸਮਝ ਗਿਆ ਮੈਂ।
ਹਾਂਜੀ, ਜਾਣੀ ਕਿ ਇਹਨਾਂ 'ਚ ਵੀ ਤੁਹਾਨੂੰ ਰੰਗ ਮਿਲ ਜਾਣਗੇ। ਇਹ ਤੁਹਾਨੂੰ ਸੈੱਟ ਪਊਗਾ ਛੇ ਸੌ ਰੁਪਏ ਦਾ, ਤਿੰਨ ਪੀਸ ਕੰਬੋ, ਤਿੰਨ ਪੀਸ ਕੰਬੋ ਸਿਰਫ ਓਨਲੀ ਦੋ ਸੌ ਰੁਪਏ।
ਇਹ ਤਿੰਨ ਪੀਸ ਛੇ ਸੌ ਦੇ, ਇਹ ਦੋ ਸੌ ਰੁਪਏ ਹਿਸਾਬ ਨੂੰ।
ਹਾਂਜੀ, ਠੀਕ ਹੈ ਜੀ। ਪਰ ਇਹਦਾ ਐਂ ਆ ਵੀਰੇ, ਇਹ ਕੁਆਲਿਟੀ ਵਧੀਆ ਉਹਨਾਂ ਨਾਲੋਂ, ਰੰਗ ਰੁੰਗ ਦੇ ਵੀਰੇ ਫੁੱਲ ਗਾਰੰਟੀ ਹੈ।
ਰੰਗ ਰੁੰਗ।
ਟੀ-ਸ਼ਰਟ ਕਿਤੇ ਨਹੀਂ ਜਾਂਦੀ ਇਹ, ਇਹ ਤਾਂ ਕੰਪਨੀ ਦੀ ਹੈ ਜੀ, ਇਹ ਦੂਸਰੀ ਨਹੀਂ ਹੈਗੀ ਆਮ, ਇਹ ਵਧੀਆ ਹੁੰਦੀ ਹੈ।
ਹੂੰ ਮੈਂ ਸਮਝ ਗਿਆ।
ਉਸ ਤੋਂ ਬਾਅਦ ਫਿਰ ਆ ਜੂਗੀ ਕਾਲਰ ਵੀਰੇ। ਕਾਲਰ ਆ ਦੇਖੋ, ਪਲੇਨ ਤੋਂ ਸਟਾਰਟਿੰਗ ਹੁੰਦੀ ਆ।
ਆਹ ਦੇਖੋ।
ਜਾਣੀ ਕਿ ਘਰ ਘੁਰ ਵਾਸਤੇ ਠੀਕ ਹੈ ਚੀਜ਼ਾਂ।
ਡੇਲੀ ਯੂਜ਼ ਵਾਸਤੇ ਵੀਰੇ ਬਹੁਤ ਵਧੀਆ, ਜਿਨ੍ਹਾਂ ਨੇ ਕੰਮ ਕੁੰਮ ਤੇ ਪਾਉਣੀ ਆ ਜਾਂ ਡੇਲੀ ਯੂਜ਼ ਵਾਸਤੇ ਨਾ, ਬਹੁਤ ਵਧੀਆ ਚੀਜ਼ਾਂ ਨੇ, ਹਨਾ।
ਉਹ ਹਾਂ, ਡੇਲੀ ਯੂਜ਼ ਵਾਸਤੇ, ਘਰ ਵਾਸਤੇ ਚੀਜ਼ਾਂ ਠੀਕ ਆ, ਨਾ ਮਹਿੰਗੀ ਆ ਨਾ ਸਸਤੀ, ਬਿਲਕੁਲ ਨਾਰਮਲ, ਮੇਰੇ ਵਰਗਾ ਮਾਤੜ ਭਾਈ ਲੈਣ ਵਾਲਾ।
ਹਾਂਜੀ ਹਾਂਜੀ ਆਹ ਦੇਖੋ ਨਾ ਸਸਤੀ ਵੀਰ ਜੀ। ਆਹ ਵੀ ਹੈ ਹੁਣ ਜਿਵੇਂ ਇਹ ਬਾਜ਼ਾਰ ਦੇ ਵਿੱਚ ਮੇਰੇ ਹਿਸਾਬ ਨਾਲ ਉਹੀ ਚਾਰ ਸੌ ਸਾਢੇ ਚਾਰ ਸੌ ਤਾਂ ਸੇਲ ਹੁੰਦੀ ਹੋਊਗੀ, ਆਪਣੇ ਕੋਲ ਤੁਹਾਨੂੰ ਸਿਰਫ ਤਿੰਨ ਸੌ ਰੁਪਏ ਪੈਣੀ ਹੈ ਓਨਲੀ।
ਹੂੰ ਹੂੰ ਕੱਪੜਾ ਬਹੁਤ ਹਲਕਾ, ਕੱਪੜਾ ਪੂਰਾ ਹਲਕਾ ਮੈਂ ਦੇਖਿਆ।
ਕੱਪੜਾ ਵੀਰੇ ਫੁੱਲ ਗਰੰਟੀ ਹੈ ਕੱਪੜੇ ਦੀ, ਇਹਨਾਂ 'ਚ ਰੰਗ ਡਿਜ਼ਾਈਨ ਵਾਧੂ ਨੇ। ਆਹ ਦੇਖੋ ਡਿਜ਼ਾਈਨ ਜਿਹੇ ਜਿਹੇ ਮਰਜ਼ੀ ਲਓ, ਰੰਗ ਆਹ ਦੇਖੋ, ਆਹ ਦੇਖੋ, ਆਹ ਦੇਖੋ, ਠੀਕ ਹੈ ਨਹੀਂ?
ਅੱਛਾ, ਆ ਸਾਰੇ ਹੀ ਆ। ਇੱਕ ਵਾਰ ਜਿਹੜੇ ਸਾਡੇ ਸਬਸਕ੍ਰਾਈਬਰ ਨੇੜੇ ਤੇੜੇ ਦੇ ਆ ਨਾ, ਵਿਜ਼ਿਟ ਜ਼ਰੂਰ ਕਰਿਓ ਇੱਕ ਵਾਰ, ਤੇ ਇੱਕ ਵਾਰ ਕੱਪੜਾ ਜ਼ਰੂਰ ਦੇਖਿਓ, ਕਿਉਂਕਿ ਜੇ ਤੁਹਾਨੂੰ ਕੱਪੜਾ ਪਸੰਦ ਆ ਤਾਂ ਲਿਓ, ਬੇਸ਼ੱਕ ਨਾ ਲਿਓ, ਪਰ ਇੱਕ ਵਾਰ ਮੌਕਾ ਜ਼ਰੂਰ ਦਿਓ।
ਹਾਂਜੀ, ਸਾਰੇ ਮਿਲ ਜਾਣਗੇ ਇਹਦੇ ਵਿੱਚ। ਬਾਕੀ
ਸਹੀ ਗੱਲ ਆ ਜੀ।
ਹਾਂਜੀ ਹਾਂਜੀ ਵੀਰੇ, ਬਾਕੀ ਇਹ ਤੋਂ ਥੋੜੀ ਹੋਰ ਅੱਪ ਚਾਹੀਦੀ ਆ, ਉਹ ਵੀ ਕੁਆਲਿਟੀ ਮਿਲ ਜੂਗੀ ਹਨਾ।
ਅੱਛਾ, ਉਹ ਵੀ ਮਿਲ ਜੂਗੀ।
ਜਿੱਦਾਂ ਆਹ ਦੇਖੋ ਹੁਣ ਇੱਕ ਮਿੱਟੀ ਆਪਾਂ ਪਹਿਲਾਂ ਵੀ ਇੱਕ ਵੀਡੀਓ 'ਚ ਪਹਿਲਾਂ ਵੀ ਦਿਖਾਈ ਸੀ। ਆਹ ਦੇਖੋ ਹੁਣ ਇੱਕ ਆਹ ਕਾਟਨ ਆ ਗਿਆ ਸਟੱਫ, ਇਹ ਥੋੜੀ ਅੱਪ ਹੋ ਜਾਣੀ ਆ।
ਹਾਂ, ਇਹ ਇਹ ਵਧੀਆ ਚ ਆ ਗਿਆ ਨਾ ਥੋੜਾ ਜਿਹਾ, ਬਾਹਰ ਅੰਦਰ ਵਾਸਤੇ ਹੋ ਗਈ ਹੈ ਗੱਲ, ਠੀਕ ਆ।
ਹਾਂ ਥੋੜੀ ਵੀਰੇ ਆਏ ਆ ਇਹ ਬਾਹਰ ਅੰਦਰ ਵਾਸਤੇ ਜੀ ਹਨਾ। ਹਾਂਜੀ, ਇਹਨਾਂ 'ਚ ਕੁਆਲਿਟੀ ਵਧੀਆ ਔਰ ਇਹਨਾਂ 'ਚ ਡਿਜ਼ਾਈਨ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਆਰਟੀਕਲ ਨਵਾਂ ਆਇਆ ਵੀਰੇ।
ਜੇ ਮੰਨ ਲਾ ਹੁਣ ਤੂੰ ਆਹ ਟੀ-ਸ਼ਰਟ ਲਾਉਣਾ, ਮੈਂ ਨਾਲ ਲੈ ਲੈਣੀ ਆ ਜੀ ਪੈਂਟ, ਉਹ ਮੰਨ ਲੈਣਾ ਮੇਰਾ ਕੋਂਬੋ, ਉਹ ਸਸਤਾ ਪਊਗਾ।
ਹਾਂਜੀ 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 ਵੀਰੇ ਜ਼ਰੂਰ।
ਓਕੇ, ਠੀਕ।
ਪੈਂਟ ਦੇ ਨਾਲ ਹੁਣ ਪੈਂਟ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੋ ਜਾਂ ਤਿੰਨ ਤਰੀਕੇ ਦੀ ਪੈਂਟ ਦਿਖਾਈਆਂ ਨਾ, ਜਿੱਦਾਂ ਦੀ ਤੁਸੀਂ ਲਓਗੇ ਉਸ ਹਿਸਾਬ ਨਾਲ ਬਣ ਜੂਗੀ।
ਹੂੰ ਉਸ ਹਿਸਾਬ ਨਾਲ ਬਣ ਜਾਊਗਾ ਕੋਂਬੋ।
ਹਾਂਜੀ, ਇਹ ਟੀ-ਸ਼ਰਟ ਹੈਗੀ ਆ ਉਹ ਸਾਢੇ ਪੰਜ ਸੌ ਸੇਲ ਕਰਦੇ ਵੀਰੇ, ਠੀਕ ਹੈ ਜੀ। ਇਹ ਆਪਣੇ ਪਾਸੇ ਲੱਗੂਗੀ ਸਾਢੇ ਚਾਰ ਸੌ ਰੁਪਏ ਦੀ ਇਹ ਟੀ-ਸ਼ਰਟ ਹੈ ਜਿਹੜੀ, ਇਹਦੀ ਗਾਰੰਟੀ ਹੋਊਗੀ ਫੁੱਲ ਕੱਪੜੇ ਦੀ।
ਕਿਆ ਬਾਤ।
ਇਹਨਾਂ ਤੇ ਰੰਗ ਮਿਲ ਜਾਣਗੇ, ਡਿਜ਼ਾਈਨ ਹੋਰ ਮਿਲ ਜਾਣਗੇ। ਬਾਕੀ ਆਹ ਦੇਖੋ ਵੀਰ ਜੀ, ਇੱਕ ਆਹ ਕੱਪੜਾ ਹੁਣ ਨਵਾਂ, ਇਹ ਵੀ ਬਾਜ਼ਾਰ ਦੇ ਵਿੱਚ ਕਾਫੀ।
ਹਾਂ, ਅੱਜ ਕੱਲ੍ਹ ਇਹਦਾ ਬਹੁਤ ਚੱਲਦਾ ਕੱਪੜਾ, ਦੇਖਣ ਨੂੰ ਆਇਆ ਲੱਗਦਾ ਬਹੁਤ ਭਾਰੀ ਆ ਇਹ,
ਹਾਂਜੀ ਹਾਂਜੀ ਇਹ ਵੀਰੇ ਭਾਰੀ ਨਹੀਂ, ਇਹ ਬਿਲਕੁਲ ਨਾਰਮਲ ਆ, ਠੀਕ ਹੈ ਨਾ। ਆਹ ਦੇਖੋ ਡਿਜ਼ਾਈਨਿੰਗ ਇੱਦਾਂ ਬਣੀ ਹੋਈ ਜਿੱਦਾਂ ਬੁਣਿਆ ਨਾ, ਬੁਣਾਈ ਬੁਣਤੀ ਚ ਨਹੀਂ ਉਹਨੇ ਕੱਪੜੇ ਉੱਦਾਂ ਲੱਗਦੇ ਆ।
ਇਹਦੀ ਡਿਜ਼ਾਈਨਿੰਗ ਇਦਾਂ ਬਣੀ ਹੋਈ ਹੈ। ਹਾਂ, ਉਵੇਂ ਲੱਗਦਾ ਸੂਤ।
ਇਹ ਇਹ ਚੀਜ਼ ਬਹੁਤ ਵਧੀਆ ਹੈ।
ਹਾਂ,
ਇਹਦਾ ਵੀਰੇ ਪੀਸ ਵੀ ਇੱਕ ਰਹਿ ਗਿਆ, ਇਹਦੇ ਨਾਲ ਦੇ ਸਾਰੇ ਪੀਸ ਲੱਗ ਗਏ।
ਅੱਛਾ ਲੱਗ ਲੈ, ਠੀਕ ਹੈ ਚਲੋ।
ਹਾਂਜੀ, ਇਹ ਸਿੰਗਲ ਹੀ ਰਹਿ ਗਿਆ ਪੀਸ ਇਹ, ਠੀਕ ਹੈ ਜੀ। ਇਹ ਵੀਰੇ ਆਪਾਂ ਸਾਢੇ ਪੰਜ ਸੌ ਸੇਲ ਕਰਿਆ, ਹੁਣ ਆਪਾਂ ਲਾਸਟ ਪੀਸ ਇਹ ਦਵਾਂਗੇ ਸਾਢੇ ਚਾਰ ਸੌ ਰੁਪਏ ਦਾ, ਠੀਕ ਹੈ ਜੀ। ਇਹਦੇ ਵਿੱਚ ਬਾ ਇਸ ਤੋਂ ਬਾਅਦ ਆ ਜਾਣੀ ਹੈ ਵੀਰ ਜੀ ਫਿਰ ਗੋਲ ਗਲਾ। ਗੋਲ ਗਲਾ ਆਪਾਂ ਪਹਿਲਾਂ ਵੀ ਦਿਖਾਈ ਆ ਤੁਹਾਨੂੰ। ਆਹ ਦੇਖੋ ਜੀ, ਮਤਲਬ ਇੱਕ ਟੀ-ਸ਼ਰਟ ਨਿਗਾਹ ਮਰਾਉਣਾ। ਆਹ ਵੀਰੇ ਟੀ-ਸ਼ਰਟ ਚੈੱਕ ਕਰੋ, ਬੈਕ ਤੇ ਵੀਰੇ ਉਹ
ਇਹਦਾ ਜਿਹੜਾ ਹੁਣ ਪਿੱਛੇ ਲੱਗਿਆ ਪ੍ਰਿੰਟਿੰਗ ਵਾਲੇ ਚੁੱਭਦੀ ਵਗੈਰਾ।
ਨਾ ਵੀਰੇ ਕੁਛ ਨਹੀਂ ਚੁੱਭਦੀ ਇਹ, ਠੀਕ ਆ, ਸਭ ਵਧੀਆ ਚੀਜ਼ ਉਹਦੇ ਵਿੱਚ ਇਹ ਸਟੱਫ 'ਚ।
ਓਕੇ।
ਇਹ ਵੀਰੇ ਮਾਰਕੀਟ 'ਚ ਤਾਂ ਰੇਟ ਪੰਜ ਸੌ ਰੁਪਏ ਸੇਲ ਹੁੰਦੀ ਆ, ਇਹ ਆਪਾਂ ਲਾਸਟ ਰੇਟ ਦਵਾਂਗੇ ਸਾਢੇ ਤਿੰਨ ਸੌ ਰੁਪਏ ਦੀ, ਠੀਕ ਹੈ ਜੀ।
ਹੂੰ
ਫੁੱਲ ਗਾਰੰਟੀ ਹੋਊਗੀ ਔਰ ਫੁੱਲ ਸਟੈਚ ਹੋਊਗੀ, ਐਦਾਂ ਨਹੀਂ ਵੀ ਦੂਸਰੀ ਹੈ, ਨਾਰਮਲ ਨਹੀਂ ਹੈਗੀ, ਵਧੀਆ ਚਾ। ਇਹ ਬਾਜ਼ਾਰ 'ਚ ਸਾਢੇ ਪੰਜ ਸੌ ਜਾਂ ਛੇ ਸੌ ਰੁਪਏ ਸੇਲ ਹੁੰਦੀ ਹੈ, ਇਹ ਓਨਲੀ ਸਾਢੇ ਤਿੰਨ ਸੌ ਰੁਪਏ ਦਵਾਂਗੇ, ਠੀਕ ਹੈ ਜੀ। ਇਹਨਾਂ 'ਚ ਤੁਹਾਨੂੰ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ। ਉਸ ਤੋਂ ਬਾਅਦ ਵੀਰੇ ਆ ਗਿਆ, ਜਿਵੇਂ ਆਪਾਂ ਸਿਆਲਾਂ 'ਚ ਟਰੈਕ ਸੂਟ ਪਾਉਂਦੇ ਆ ਨਾ, ਆਪਾਂ ਗਰਮੀ ਵਾਲਾ ਵੀ ਟਰੈਕ ਸੂਟ ਰੱਖਿਆ ਹੋਇਆ।
ਹੂੰ
ਆਹ ਦੇਖੋ, ਆ ਨਾਲ ਟੀ-ਸ਼ਰਟ ਆ ਗਈ ਜੀ, ਠੀਕ ਆ, ਨਾਲ ਇਹਦੇ ਕੰਬੋ ਸੈੱਟ ਦਾ ਨਾਲ ਆ ਗਈ ਲੋਅਰ।
ਪਰ ਆਹ ਟੀ-ਸ਼ਰਟ ਜ਼ਿਆਦਾ ਭਾਰੀ ਨਹੀਂ?
ਵੀਰ ਜੀ ਭਾਰੀ ਨਹੀਂ ਹੈ, ਕ- ਕੱਪੜੇ ਇਦਾਂ ਦਾ ਹੈ, ਕੁਆਲਿਟੀ ਵਧੀਆ ਇਹਨਾਂ ਦੀ। ਇਹਨਾਂ ਦਾ ਇਦਾਂ ਨਹੀਂ ਵੀ ਹਾਂ ਕਈ ਕਹਿੰਦੇ ਆ ਧੋਏ ਤੇ ਖਰਾਬ ਹੋ ਜਾਂਦੇ ਫਲਾਣਾ, ਕੁਝ ਵੀ ਨਹੀਂ ਹੋਣਾ ਇਹਨਾਂ ਨੂੰ।
ਹੂੰ
ਇਹ ਤਾਂ ਵੀਰ ਜੀ ਸੈੱਟ ਨਾਲ ਦੀ ਨਾਲ ਸੇਲ ਹੋ ਗਏ ਜਿਹੜੇ ਹੈਗੇ ਤੇ ਇਹਨਾਂ 'ਚ ਸਿਰਫ ਦੋ, ਹਾਂ, ਦੋ ਜਾਂ ਤਿੰਨ ਕਲਰ ਰਹਿ ਗਏ।
ਇੱਕੋ ਹੀ ਕਲਰ ਹੈ ਇਹ? ਉਹ ਚਾਰ ਹੈਗੇ ਇਹਨਾਂ ਕਲਰ। ਤੇ ਇਹ ਇਹਦਾ ਕਿਆ ਹਿਸਾਬ ਆ?
ਹਾਂਜੀ, ਇਹ ਵੀਰ ਜੀ ਸੈੱਟ ਲੱਗੂਗਾ ਸਾਢੇ ਨੌ ਸੌ ਰੁਪਏ ਦਾ ਆਪਾਂ ਨੂੰ, ਓਨਲੀ ਕੰਬੋ।
ਠੀਕ ਆ,
ਆ ਦੇਖੋ, ਇੱਕ ਇਹ ਕਲਰ ਪਿਆ, ਇੱਕ ਕਲਰ ਆ ਰਹਿ ਗਿਆ।
ਜੈਂਟਸ ਓਨਲੀ।
ਹਾਂਜੀ, ਉਸ ਤੋਂ ਬਾਅਦ ਵੀਰੇ ਆਪਾਂ ਆ ਜੂਗੇ, ਲੋਰਾ ਵੀ ਹੈਗੀਆਂ ਆਪਣੇ ਕੋਲ, ਲੋਰਾ ਨਿੱਕਰਾਂ।
ਲੋਰਾਂ ਵੀ ਤੁਹਾਨੂੰ ਅਸੀਂ ਦਿਖਾਈਆਂ ਹੋਈਆਂ।
ਹਾਂਜੀ,
ਤੇ
ਆ ਦੇਖੋ ਜੀ ਲੋਰਾ, ਆਪਾਂ ਉੱਥੋਂ ਸਟਾਰਟ ਕਰਦੇ ਵੀਰੇ, ਇੱਧਰੋਂ। ਆ ਦੇਖੋ ਵੀਰ ਜੀ,
ਇੱਧਰ ਨੂੰ ਆ ਜਾ ਇੱਧਰ, ਕਿਉਂਕਿ ਸਾਹਮਣੇ ਸੂਰਜ।
ਆ ਜਿੱਦਾਂ ਲੋਅਰ ਆ ਵੀਰੇ, ਠੀਕ ਹੈ ਜੀ।
ਹੂੰ
ਇਹ ਸਿਰਫ ਆਪਾਂ ਨੂੰ ਪੈਣੀ ਹੈ ਦੋ ਸੌ ਰੁਪਏ ਦੀ, ਦੋ ਸੌ ਰੁਪਏ ਤੋਂ ਸਟਾਰਟਿੰਗ ਆ ਲੋਰਾ, ਛੇ ਸੌ। ਹੋਰ ਦੇਖੋ, ਓਨਲੀ ਡੇਢ ਸੌ ਰੁਪਏ ਟੀ-ਸ਼ਰਟ, ਠੀਕ ਹੈ ਜੀ। ਇਹਨਾਂ 'ਚ ਡਿਜ਼ਾਈਨ ਕਲਰ ਜਿੰਨੇ ਮਰਜ਼ੀ ਦੇਖ ਲਿਓ।
ਹਾਂ,
ਇਹਨਾਂ 'ਚ ਆ ਦੇਖੋ ਡਿਜ਼ਾਈਨ ਕਲਰ ਤਾਂ ਜਿੰਨੇ ਮਰਜ਼ੀ, ਆ ਦੇਖੋ ਨਵੇਂ ਤੋਂ ਨਵੇਂ ਡਿਜ਼ਾਈਨ ਆ ਸਾਰੇ, ਇਦਾਂ ਨਹੀਂ ਵੀ ਸਿੰਪਲ ਹੈ ਬਿਲਕੁਲ, ਇਹ ਸਿਰਫ ਓਨਲੀ ਡੇਢ ਸੌ ਰੁਪਏ ਪੈਣੀ ਆ, ਠੀਕ ਹੈ ਜੀ।
ਇੱਕ ਵਾਰ ਵਿਜ਼ਿਟ, ਇੱਕ ਵਾਰ ਮੌਕਾ।
ਆਹ ਦੇਖੋ ਵੀਰ ਜੀ ਇਹਨਾਂ ਦਾ, ਆਹ ਦੇਖੋ ਜੀ, ਆਹ ਦੇਖੋ।
ਹਾਂ, ਅੱਛਾ, ਇਹ ਡੇਢ ਡੇਢ ਸੌ ਰੁਪਏ ਨੂੰ ਹਨਾ।
ਹਾਂਜੀ, ਇਹ ਸਾਰੀ ਡੇਢ ਸੌ ਹੈ, ਜਿਹੜੀ ਮਰਜ਼ੀ ਲੈ ਲਿਓ।
ਵਧੀਆ ਵੈਸੇ ਕੱਪੜਾ ਤੇਰਾ, ਵੈਸੇ ਬਹੁਤ ਵਧੀਆ ਕੱਪੜਾ।
ਆਹ ਦੇਖੋ,
ਉਹ ਜਿਹੜੀ ਇੱਕ ਹੋਰ ਹੁੰਦੀ ਆ ਫਾਰਮਲ ਦੇ ਵਿੱਚ ਵੀ ਤਾਂ ਅੱਜ ਕੱਲ੍ਹ ਪੈਂਟਾਂ ਪਾਉਂਦੇ ਅੱਜ ਕੱਲ੍ਹ ਮੁੰਡੇ, ਉਹ ਚੀਜ਼ਾਂ ਹੈ ਆਪਣੇ ਪਾ?
ਹਾਂ ਵੀਰੇ, ਆਹ ਦੇਖੋ,
ਹਾਂ, ਆ ਪਈਆਂ,
ਆਹ ਦੇਖੋ ਵੀਰੇ ਫਾਰਮਲ, ਠੀਕ ਹੈ। ਇਹਦੀ ਲੰਬਾਈ ਤਾਂ ਸਾਰਿਆਂ ਨੂੰ ਪਤਾ ਵੀ ਚਲੋ ਕਰਾਉਣੀ ਪੈਂਦੀ ਜਿੰਨੀ ਹੁੰਦੀ ਹੈ ਇਹਨਾਂ ਦੀ, ਪਰ ਕੱਪੜਾ ਚੈੱਕ, ਸਟੱਫ ਚੈੱਕ ਕਰੋ ਵੀਰੇ ਕੱਪੜੇ ਦਾ ਤੁਸੀਂ ਇਹਦਾ। ਆਹ ਦੇਖੋ, ਇਹਨਾਂ 'ਚ ਵੀ ਵੀਰੇ ਡਿਜ਼ਾਈਨ ਰੰਗ ਵਾਧੂ ਮਿਲ ਜਾਣਗੇ ਸਾਰੇ, A to Z set ਸਾਰੇ ਮਿਲ ਜਾਣਗੇ ਤੁਹਾਨੂੰ।
ਸਾਰੇ ਮਿਲ ਜਾਣਗੇ।
ਇਹ 'ਚ ਅਠਾਈ ਤੋਂ ਲੈ ਕੇ ਛੱਤੀ ਕਮਰ ਤੱਕ ਜਾਂ ਅਠੱਤੀ ਚਾਲੀ ਤੱਕ ਵੀ ਪਏ ਆ ਦੇਖੋ ਆਪਣੇ ਕੋਲ, ਇਹ ਸਾਰੇ ਅਵੇਲੇਬਲ ਹੈਗੇ ਆ, ਇਹ ਮਿਲ ਜਾਣਗੇ ਤੁਹਾਨੂੰ ਇਹਨਾਂ ਵਿੱਚ।
ਓਕੇ, ਬਨਾਨਾ ਬਨੂਨਾ ਸਭ ਕੁਝ ਮਿਲ ਜੂਗਾ।
ਬਨਾਨਾ ਦਾ ਵੀਰੇ ਉਹ ਨਾਰਮਲ ਆ, ਉਹ ਤਾਂ ਹੁੰਦੀ ਹੈ ਹਨਾ, ਸਭ ਕੁਝ ਹੈਗਾ। ਹਾਂਜੀ, ਬਨਾਨਾ ਸਾਰਾ ਕੁਝ A to Z ਸਾਰਾ ਸਮਾਨ।
ਓਕੇ ਓਕੇ, ਚਲੋ ਜੀ। ਬਾਕੀ ਨਵਾਂ ਹੁਣ ਹੋਰ ਸਟਾਕ ਕਦੋਂ ਆਊਗਾ?
ਸਟਾਕ ਵੀਰੇ ਆਪਣੇ ਕੋਲ ਹਫਤੇ ਦੇ ਹਫਤੇ ਚੇਂਜ ਹੁੰਦਾ ਰਹਿੰਦਾ, ਮਾਲ ਆਉਂਦਾ ਰਹਿੰਦਾ।
ਠੀਕ ਆ, ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਆ ਹੁਣ ਨਿਊ ਸਟਾਕ ਦੇ ਵਿੱਚ ਜੀ। ਤੇ ਠੀਕ ਹੈ ਜੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।